ਸੋ ਮੈਂ ਇਸ ਵੇਲੇ ਮੌਜੂਦ ਹਾਂ ਸ਼ਹਿਰ ਧਾਰੀਵਾਲ ਦੇ ਵਿੱਚ। ਗੱਲਬਾਤ ਦਾ ਸਿਲਸਿਲਾ ਲਗਾਤਾਰ ਸਾਡਾ ਵੱਖ-ਵੱਖ ਰਾਜਨੀਤਿਕ ਸ਼ਖਸੀਅਤਾਂ ਦੇ ਨਾਲ ਜਾਰੀ ਆ। ਅੱਜ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਨੇ ਕ੍ਰਿਸਚੀਅਨ ਭਾਈਚਾਰੇ ਦੇ ਕੱਦਾਵਰ ਯੁਵਾ ਨੇਤਾ ਸਮੋਨ ਸਹੋਤਾ ਜੀ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਵੱਲੋਂ ਕੱਲ ਜੋ ਲਿਸਟ ਜਾਰੀ ਹੋਈ ਆ, ਇਹਨਾਂ ਨੂੰ ਮਿਨੋਰਟੀ ਕਮਿਸ਼ਨ ਪੰਜਾਬ ਦਾ ਮੈਂਬਰ ਨਿਯੁਕਤ ਕਰ ਦਿੱਤਾ ਗਿਆ ਵਾ। ਗੱਲਬਾਤ ਦੇ ਰਾਹੀਂ ਆਪਾਂ ਇਹਨਾਂ ਦੇ ਨਾਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿੱਦਾਂ ਇਹ ਮਸੀਹ ਭਾਈਚਾਰੇ ਦੀਆਂ ਮੁਸ਼ਕਲਾਂ ਦਾ ਹੱਲ ਕਰਨਗੇ। ਸਮੋਨ ਜੀ, ਅੱਜ ਦੀ ਗੱਲਬਾਤ ਵਿੱਚ ਸਵਾਗਤ ਆ। ਦੱਸ ਦਿਓ, ਜੋ ਤੁਹਾਨੂੰ ਪਾਰਟੀ ਨੇ ਨਵੀਂ ਜ਼ਿੰਮੇਵਾਰੀ ਦਿੱਤੀ ਹੈ ਜੀ, ਇਹ ਜ਼ਿੰਮੇਵਾਰੀ ਕੀ ਆ ਔਰ ਇਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਜੀ ਪੱਤਰਕਾਰ ਸਾਹਿਬ, ਤੁਸੀਂ ਆਪਣਾ ਸਮਾਂ ਕੱਢ ਕੇ ਤੁਸੀਂ ਸਾਡੇ ਕੋਲ ਆਏ ਹੋ।
ਜੀ ਜੀ ਜੀ।
ਔਰ ਆਪ ਜੀ ਨੇ ਜਿਵੇਂ ਦੱਸਿਆ ਜੀ, ਸਾਨੂੰ ਜ਼ਿੰਮੇਵਾਰੀ ਮਿਲੀ, ਔਰ ਮੈਂ ਤੇ ਕੱਲ੍ਹ ਨਾ ਜੀ ਆਪਣੇ ਰੁਝੇਵੇਂ ਤੌਰ ਤੇ ਗਿਆ ਸੀ, ਤੇ ਜਦੋਂ ਮੈਂ ਰੁਝੇਵੇਂ ਤੌਰ ਤੇ ਗਿਆ ਤਾਂ ਮੈਨੂੰ ਫੋਨ ਆਉਣੇ ਸ਼ੁਰੂ ਹੋ ਗਏ ਜੀ, ਵਧਾਈਆਂ ਹੋਣ, ਵਧਾਈਆਂ ਹੋਣ।
ਜੀ।
ਮੈਂ ਦੋ ਤਿੰਨਾਂ ਨੂੰ ਪੁੱਛ ਵੀ ਲਿਆ, ਮੈਂ ਕਿਹਾ ਜੀ ਕਿਸ ਚੀਜ਼ ਦੀਆਂ ਵਧਾਈਆਂ ਦੇ ਰਹੇ ਹੋ?
ਜੀ। ਹੂੰ ਹੂੰ
ਤੇ ਉਹ ਦੱਸਣ ਲੱਗੇ ਕਿ ਤੁਹਾਨੂੰ ਜੀ ਜ਼ਿੰਮੇਵਾਰੀ ਮਿਲ ਗਈ ਹੈ। ਤੇ ਮੈਂ ਬਿਲਕੁਲ ਸ਼ੌਕ ਹੋ ਗਿਆ, ਕਿਉਂਕਿ ਮੇਰੇ ਮਨ ਵਿੱਚ ਵੀ ਨਹੀਂ ਸੀ ਕਿ ਪਾਰਟੀ ਮੈਨੂੰ ਇੰਨੀ ਅਹਿਮ ਜ਼ਿੰਮੇਵਾਰੀ, ਏਡੀ ਵੱਡੀ ਪਦਵੀ ਤੇ ਬਿਠਾਉਣ ਜਾ ਰਹੀ ਹੈ।
ਹੂੰ ਹੂੰ
ਤੇ ਮੈਂ ਪਾਰਟੀ ਦਾ ਵੀ ਧੰਨਵਾਦ ਕਰਨਾ ਜਿਨ੍ਹਾਂ ਨੇ ਸਾਡੇ ਕੰਮ ਨੂੰ ਵੇਖਦੇ ਹੋਏ, ਸਾਡੇ ਵਫਾਦਾਰੀ ਨੂੰ ਵੇਖਦੇ ਹੋਏ ਸਾਨੂੰ ਇੱਕ ਅਹਿਮ ਜ਼ਿੰਮੇਵਾਰੀ ਦਿੱਤੀ ਹੈ ਔਰ ਸਾਨੂੰ ਮਿਨੋਰਟੀ ਕਮਿਸ਼ਨ ਦਾ ਜਿਹੜਾ ਹੈ ਉਹ ਮੈਂਬਰ ਨਿਯੁਕਤ ਕੀਤਾ ਔਰ ਸਾਨੂੰ ਇੱਕ ਬੜੀ ਵੱਡੀ ਸਫਲਤਾ ਦਾ ਜਿਹੜਾ ਮਹਿਸੂਸ ਕਰਾਇਆ ਔਰ ਗੁਰਦਾਸਪੁਰ ਨੂੰ ਇੱਕ ਆਸ ਪੈਦਾ ਹੋਈ ਹੈ।
ਜੀ। ਸਰ, ਪਿਛਲੇ ਕਈ ਸਾਲਾਂ ਤੋਂ ਅਸੀਂ ਦੇਖਦੇ ਹਾਂ ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ, ਲੇਕਿਨ ਜੇਕਰ ਮਸੀਹ ਭਾਈਚਾਰੇ ਦੀ ਮੁਸ਼ਕਲਾਂ ਦੀ ਗੱਲ ਕਰੀਏ ਤੇ ਉਹ ਉੱਥੇ ਹੀ ਖਲੋਤੀ ਦੀਆਂ ਵਾ, ਚਾਹੇ ਉਹ ਕਬਰਿਸਤਾਨ ਦੀ ਗੱਲ ਵਾ, ਚਾਹੇ ਉਹ ਰੋਜ਼ਗਾਰ ਦੀ ਗੱਲ ਵਾ, ਚਾਹੇ ਉਹ ਐਜੂਕੇਸ਼ਨ ਦੀ ਗੱਲ ਵਾ।
ਜੀ।
ਅਹ ਕਿਸ ਤਰ੍ਹਾਂ ਇਹਨਾਂ ਮੁਸ਼ਕਲਾਤਾਂ ਦੇ ਤੁਸੀਂ ਹੱਲ ਜਿਹੜੇ ਆ ਉਹ ਸੀਐਮ ਸਾਹਿਬ ਤੋਂ ਕਰਵਾਓਗੇ?
ਵੇਖੋ ਜੀ, ਜੋ ਤਾਂ ਰੂਲ ਐਂਡ ਰੈਗੂਲੇਸ਼ਨ ਦੇ ਮੁਤਾਬਕ ਸਾਡੀ ਕਮਿਸ਼ਨ ਦੇ ਅੰਡਰ ਆਉਂਦੇ ਨੇ ਜੀ।
ਜੀ ਜੀ
ਵੇਖੋ, ਜਿਵੇਂ ਜੌਬਸ ਦੀ ਤੁਸੀਂ ਗੱਲ ਕੀਤੀ ਹੈ, ਇਹ ਸਾਡੀ ਕਮਿਸ਼ਨ ਦੇ ਅੰਡਰ ਨਹੀਂ ਆਉਂਦਾ ਹੈਗਾ।
ਜੀ ਓਕੇ।
ਠੀਕ ਹੈ ਜੀ। ਜਿਵੇਂ ਤੁਸੀਂ ਗੱਲ ਕੀਤੀ ਹੈ ਦੂਸਰੇ ਬੰਨੇ ਸਰਵਾਈਵ ਦੀ ਕ੍ਰਿਸਚਨਾਂ ਨੂੰ, ਹੈ ਨਾ ਜੀ, ਉਹ ਸਾਡੇ ਜਿਹੜਾ ਵਾ ਜੋ ਕੁਝ ਸਾਡੀ ਕਮਿਸ਼ਨ ਦੇ ਅੰਦਰ ਆਉਂਦਾ ਸੀ, ਰੂਲ ਐਂਡ ਰੈਗੂਲੇਸ਼ਨ ਦੇ ਮੁਤਾਬਕ ਹਰ ਇੱਕ ਵਰਗ ਦਾ, ਕ੍ਰਿਸਚਨ ਹੀ ਨਹੀਂ, ਜਿਵੇਂ ਸਾਡੇ ਮਿਨੋਰਟੀਜ਼ ਦੇ ਅੰਦਰ ਹੋਰ ਵੀ ਧਰਮ ਆਉਂਦੇ ਨੇ, ਅਸੀਂ ਸਾਰੇ ਧਰਮਾਂ ਨੂੰ ਇਕੁਅਲ ਦਰਜਾ ਦੇ ਕੇ ਹਰ ਇੱਕ ਦਾ ਜਿਹੜਾ ਵਾ ਸਰਵਾਈਵ ਔਰ ਹਰ ਇੱਕ ਦੇ ਨੂੰ ਦੇਖਦੇ ਹੋਏ ਇੱਕ ਨਜ਼ਰ ਦੇ ਨਾਲ, ਜਿਵੇਂ ਸਾਡੇ ਮਾਨ ਸਾਹਿਬ ਦੇਖ ਰਹੇ ਆ ਨਾ ਜੀ, ਇਸੇ ਤਰੀਕੇ ਨਾਲ ਅਸੀਂ ਵੇਖਦੇ ਹੋਏ ਅਸੀਂ ਸਾਰਿਆਂ ਨੂੰ ਜਰਾ ਚੰਗੇ ਤਰੀਕੇ ਨਾਲ ਮਾਹੌਲ ਔਰ ਵਾਤਾਵਰਨ ਦੇਣ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਵਿਤਕਰਾ ਜਾਤੀ ਵਿਤਕਰਾ ਜਿਹੜਾ ਵਾ ਸਾਡੇ ਹਿੰਦੁਸਤਾਨ ਵਿੱਚ ਜਿਵੇਂ ਮਾਨ ਸਾਹਿਬ ਨੇ ਕਰਦੇ, ਅਸੀਂ ਵੀ ਨਾ ਕਰੀਏ।
ਹਾਂ ਜੀ। ਜੀ। ਹੂੰ ਹੂੰ ਜੀ। ਜੀ। ਸਰ, ਜੇਕਰ ਗੱਲ ਕਰੀਏ ਤੇ ਦੋ ਸਾਲ ਪਹਿਲਾਂ ਆਮ ਆਦਮੀ ਪਾਰਟੀ ਦੀ ਪੂਰੇ ਪੰਜਾਬ 'ਚ ਬਹੁਤ ਇੱਕ ਵੱਡੀ ਵੇਵ ਚੱਲੀ ਸੀ, ਲੇਕਿਨ ਉਹ ਇਦਾਂ ਲੱਗਾ ਜਿੱਦਾਂ ਇਹ ਲਾਗੇ ਵਾਲਾ ਬਿਧੀਪੁਰ ਫਾਟਕ ਜਦੋਂ ਹਨਾ ਉਹ ਵੇਵ ਨੇ ਇਦਾਂ ਡੱਕ ਦਿੱਤਾ, ਫਾਟਕ ਬੰਦ ਸੀ ਤੇ ਵੇਵ ਰੁਕ ਗਈ।
ਜੀ ਬਿਲਕੁਲ। ਜੀ।
ਇਸ ਤੋਂ ਅੱਗੇ ਜਿਹੜਾ ਵਾ ਸਿਲਸਿਲਾ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਦੀ ਜਿੱਤ ਦਾ ਰੁਕ ਗਿਆ।
ਜੀ।
ਹੁਣ ਲੋਕ ਸਭਾ ਚੋਣਾਂ ਬਿਲਕੁਲ ਸਿਰ ਦੇ ਉੱਤੇ ਆ ਚੁੱਕੀਆਂ ਨੇ ਔਰ ਜੇ ਗੱਲ ਕਰੀਏ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਮਸੀਹ ਭਾਈਚਾਰਾ ਗੁਰਦਾਸਪੁਰ ਜ਼ਿਲ੍ਹੇ 'ਚ ਵਾ।
ਜੀ। ਬਿਲਕੁਲ ਜੀ।
ਕਿੱਦਾਂ ਮਸੀਹ ਭਾਈਚਾਰੇ ਨੂੰ ਆਮ ਆਦਮੀ ਪਾਰਟੀ ਵੱਲ ਨੂੰ ਤੁਸੀਂ ਮੋੜੋਗੇ?
ਜੀ ਵੇਖੋ ਜੀ, ਸਭ ਤੋਂ ਪਹਿਲਾਂ ਜਿਸ ਤੁਸੀਂ ਕ੍ਰਿਸਚਨ ਭਾਈਚਾਰੇ ਦੀ ਗੱਲ ਕਰ ਰਹੇ ਹੋ ਤਾਂ ਉਹਦਾ ਉਹਦਾ ਇੱਕ ਜਿਹੜਾ ਵਾ ਉਹਨਾਂ ਨੇ ਪੁੱਤਰ ਨੂੰ ਜਿਹੜਾ ਵਾ ਉਹ ਜ਼ਿੰਮੇਵਾਰੀ ਦਿੱਤੀ ਹੈ ਕ੍ਰਿਸਚਨ ਭਾਈਚਾਰੇ ਨੂੰ, ਔਰ ਇਸੇ ਨੂੰ ਦੇਖਦੇ ਤੁਸੀਂ ਦੇਖ ਰਹੇ ਹੋ ਕਿ ਕੱਲ ਤੋਂ ਫੋਨ ਵੀ ਆ ਰਹੇ ਨੇ, ਲੋਕ ਲੱਡੂ ਵੰਡ ਰਹੇ ਨੇ, ਕਈ ਢੋਲ ਧਮਾਕੇ ਚੱਲ ਰਹੇ ਨੇ, ਜਸ਼ਨ ਮਨਾ ਰਹੇ ਨੇ।
ਆਜੋ ਜੀ, ਪਿੱਛੇ ਪਿੱਛੇ ਜੀ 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 ਹੂੰ ਹੂੰ ਹਾਂ ਹਾਂ ਜੀ ਜੀ
ਕੱਲ ਜਦੋਂ ਮੈਂ ਉੱਥੇ, ਮੈਂ ਦੱਸ ਰਿਹਾ ਕਿ ਮੈਂ ਉੱਥੇ ਜਦੋਂ ਗਿਆ ਤਾਂ ਮੈਨੂੰ ਫੋਨ ਆਇਆ ਜੀ ਇੱਕ ਫਤਿਹਗੜ੍ਹ ਚੂੜੀਆਂ ਤੋਂ।
ਜੀ
ਮੈਨੂੰ ਕਹਿਣ ਲੱਗੇ ਜੀ ਕਿੱਥੇ ਸਹੋਤਾ ਸਾਹਿਬ? ਮੈਂ ਕਿਹਾ ਜੀ ਮੈਂ ਤੇ ਦਫ਼ਤਰ ਆਇਆ ਜੀ।
ਜੀ।
ਕਹਿੰਦੇ ਕਿ ਅਸੀਂ ਤੇ ਤੁਹਾਡੇ ਕੋਲ ਢੋਲ ਲੈ ਕੇ ਆਣਗੇ। ਮੈਂ ਕਿਹਾ ਕਿਸ ਖੁਸ਼ੀ 'ਚ? ਆਂਦੇ ਕਿ ਤੁਹਾਨੂੰ ਤਾਂ ਜ਼ਿੰਮੇਵਾਰੀ ਮਿਲ ਗਈ ਹੋਈ ਹੈ।
ਅੱਛਾ, ਹਾਂ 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 ਹਾਂ
ਤੇ ਮੈਂ ਕਿਹਾ ਜੀ ਨਹੀਂ, ਢੋਲ ਦੀ ਨਹੀਂ ਲੋੜ, ਸਿਰਫ ਆਸ਼ੀਰਵਾਦ ਦੀ ਲੋੜ ਹੈ। ਮੈਂ ਢੋਲ ਲੈ ਕੇ ਕੋਈ ਉੱਚਾ ਨਹੀਂ ਹੋਣਾ, ਕਿਉਂਕਿ ਮੈਂ ਕਿ ਤੁਹਾਡਾ ਸੇਵਾਦਾਰ ਹੈ ਔਰ ਸੇਵਾ ਤੌਰ ਤੇ ਕੰਮ ਕਰਾਂਗੇ ਔਰ ਲੋਕਾਂ ਨੂੰ ਚੰਗੀ ਸਹੂਲਤਾਂ ਦੇਵਾਂਗੇ।
ਜੀ। ਹੂੰ ਹੂੰ
ਔਰ ਇਸੇ ਤਰੀਕੇ ਨਾਲ ਜਦੋਂ ਅਸੀਂ ਕੰਮ ਕਰਾਂਗੇ ਤਾਂ ਆਟੋਮੈਟਿਕਲੀ ਜਿਹੜਾ ਵਾ ਵੇਵ ਜਿਹੜੀ ਆ, ਜੇ ਅੱਗੇ ਅਸੀਂ ਪੈਂਹਠ ਪਰਸੈਂਟ ਵਰਕ ਕੀਤਾ, ਇਸ ਵਾਰ ਪਚਾਨਵੇਂ ਪਰਸੈਂਟ ਵਰਕ ਕਰਕੇ ਪੂਰੇ ਦਾ ਪੂਰਾ ਵੇਵ ਨੂੰ ਜਿਹੜਾ ਬਦਲ ਕੇ ਰੱਖ ਦਿਆਂਗੇ।
ਹੂੰ
ਇਹ ਸਾਡਾ ਗਰੰਟੀ ਤੇ ਹਾਲਾਤ ਨੇ
ਸਰ, ਜੇਕਰ ਜ਼ਿਲ੍ਹੇ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਬਾਰਡਰ ਜ਼ਿਲ੍ਹਾ ਹੋਣ ਕਰਕੇ ਬਹੁਤ ਪਿਛੜਿਆ ਹੋਇਆ ਵਾ, ਔਰ ਇਸ ਪਿਛੜੇ ਹੋਏ ਜ਼ਿਲ੍ਹੇ ਦੇ ਵਿੱਚ ਜਿਹੜਾ ਵਾ ਉਹ ਰੋਜ਼ਗਾਰ ਨੂੰ ਲਿਆਉਣ ਦੇ ਲਈ ਕੀ ਉਪਰਾਲੇ ਕੀਤੇ ਜਾਣਗੇ ਤੁਹਾਡੇ ਵੱਲੋਂ?
ਜੀ। ਜੀ ਵੇਖੋ ਜੀ, ਆ ਜੇ ਰੁਜ਼ਗਾਰ ਦੀ ਗੱਲ ਹੈ, ਤੁਸੀਂ ਦੇਖ ਰਹੇ ਹੋ ਵੀ ਕਿੰਨੀਆਂ ਰੋਜ਼ ਦਾ ਰੋਜ਼ ਤਰ੍ਹਾਂ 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 ਨਿਯੁਕਤੀ ਪੱਤਰ ਅਸੀਂ ਦੇ ਰਹੇ ਹਾਂ।
ਅੱਗੇ ਆ ਜਾਓ ਥੋੜਾ। ਹੂੰ ਹੂੰ
ਤੁਸੀਂ ਦੇਖ ਰਹੇ ਹੋ ਕਿ ਹਰ ਪੱਖੋਂ, ਔਰ ਇਹਦੇ ਵਿੱਚ ਇਕੱਲਾ ਬਾਰਡਰ ਏਰੀਆ ਹੀ ਨਹੀਂ ਆ, ਪੂਰੇ ਪੰਜਾਬ ਦੇ ਵਿੱਚ ਜਿੰਨੇ ਸਾਡੇ ਜ਼ੋਨ ਨੇ, ਸਾਰੇ ਜ਼ੋਨਾਂ ਦੇ ਵਿੱਚ ਬੰਦੇ ਲਏ ਜਾਂਦੇ ਨੇ ਔਰ ਕਿਸੇ ਨੂੰ ਰਿਸ਼ਵਤਖੋਰੀ ਨਹੀਂ, ਕੁਆਲੀਫਿਕੇਸ਼ਨ ਦੇ ਮੁਤਾਬਕ ਅਗਲਾ ਬੰਦਾ ਡਿਜ਼ਰਵ ਕਰਦਾ ਤੇ ਮਾਨ ਸਾਹਿਬ ਉਹਨਾਂ ਨੂੰ ਜੋਬ ਦਿੰਦੇ ਨੇ।
ਜੀ ਜੀ ਹੂੰ ਹੂੰ
ਔਰ ਇਹੋ ਸਾਡੀ ਪਾਰਟੀ ਦਾ ਪਹਿਲੀ ਗਰੰਟੀ ਸੀ ਔਰ ਅਸੀਂ ਉਹ ਗਰੰਟੀਆਂ ਭੁਗਤਾਈਆਂ।
ਹਾਂ ਹਾਂ ਬਿਲਕੁਲ।
ਉਸ ਤੋਂ ਬਾਅਦ ਸਾਡੀਆਂ ਜਿਵੇਂ ਜਿਵੇਂ ਸਮਾਂ ਬੀਤਦਾ ਜਾ ਰਿਹਾ, ਤਿਵੇਂ ਤਿਵੇਂ ਅਸੀਂ ਗਰੰਟੀਆਂ ਨੂੰ ਵਚਨਬੱਧ ਕਰਕੇ ਪੂਰੀਆਂ ਕਰਨ ਦੀ ਕੋਸ਼ਿਸ਼ ਕਰ ਰਹੇ। ਜਿਵੇਂ ਆਟਾ ਦਾਲ ਸਕੀਮ ਸੀ, ਅਸੀਂ ਘਰ ਪਹੁੰਚਾਈ ਹੈ।
ਜੀ ਜੀ
ਹਾਂਜੀ, ਉਸ ਤੋਂ ਬਾਅਦ ਟੋਲ ਟੈਕਸ ਜਿਹੜੇ ਸੀ ਉਹ ਕਿੰਨੇ ਬੰਦ ਕੀਤੇ ਟੋਲ ਪਲਾਜ਼ੇ ਜੀ, ਔਰ ਇਹਨਾਂ ਲੋਕਾਂ ਨੂੰ ਜਿਹੜਾ ਰਾਹਤ ਮਿਲੀ ਆ।
ਹਾਂ ਬਿਲਕੁਲ ਬਿਲਕੁਲ ਹੋਏ ਆ।
ਹੁਣ ਮਾਨ ਸਾਹਿਬ ਉਹਨਾਂ ਦਾ ਨਵਾਂ ਬਿਆਨ ਆਇਆ ਸੀ ਕਿ ਜਿਹੜੇ ਹਸਪੀਟਲ ਦੇ ਵਿੱਚ ਪਰਚੀਆਂ ਨੇ ਉਹ ਬੰਦ ਕਰੋ ਟੈਕਸ, ਔਰ ਇਹਦੇ ਨਾਲ ਆਮ ਨਾਗਰਿਕ ਨਾਗਰਿਕ ਨੂੰ ਬੜੀ ਸਹੂਲਤ ਮਿਲੀ ਹੋਈ ਹੈ ਔਰ ਰਾਹਤ ਮਿਲੀ।
ਹੂੰ ਹੂੰ ਜੀ ਓਕੇ ਜੀ
ਔਰ ਡਾਕਟਰਾਂ ਨੂੰ ਜਿਹੜਾ ਹਦਾਇਤਾਂ ਗਈਆਂ ਸਨ ਵੀ ਤੁਸੀਂ ਬਾਹਰ ਦੀ ਦਵਾਈ ਨਹੀਂ ਲਿਖਣੀ, ਔਰ ਉਹਦੇ ਨਾਲ ਵੀ ਆਮ ਨਾਗਰਿਕ ਨੂੰ ਬੜੀ ਇੱਕ ਰਾਹਤ ਮਿਲੀ ਆ।
ਹਾਂ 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 ਜੀ
ਔਰ ਆਮ ਨਾਗਰਿਕ ਜਿਹੜਾ ਆ ਉਹ ਆਮ ਆਦਮੀ ਪਾਰਟੀ ਨੂੰ ਇਸ ਤਰੀਕੇ ਨਾਲ ਦੇਖ ਰਿਹਾ ਕਿ ਜਿਹੜੀ ਗੱਲ ਮਾਨ ਸਾਹਿਬ ਉਹਨਾਂ ਨੇ ਆਖੀ ਸੀ ਕਿ ਇਹ ਪੰਜਾਬ ਦਾ ਪੁੱਤ ਹੈ, ਉਹ ਅੱਜ ਪੂਰਾ ਵਿਸ਼ਵਾਸਯੋਗ ਗੱਲ ਹੋ ਗਈ ਕਿ ਵਾਕਿਆ ਪੰਜਾਬ ਦੇ ਪੁੱਤ ਨੇ ਪੰਜਾਬ ਦੇ ਲੋਕਾਂ ਦਾ ਦਰਦ ਵੇਖਿਆ।
ਜੀ। ਸੋ ਗੱਲਬਾਤ ਲਈ ਧੰਨਵਾਦ। ਇਹ ਸਨ ਮਿਨੋਰਟੀ ਕਮਿਸ਼ਨ ਦੇ ਮੈਂਬਰ ਬਣੇ ਸਮੋਨ ਸਹੋਤਾ ਜੀ, ਜਿਨ੍ਹਾਂ ਨੇ ਗੱਲਬਾਤ ਦੌਰਾਨ ਕਿਹਾ ਕਿ ਮਸੀਹ ਭਾਈਚਾਰੇ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੇ ਲਈ ਉਹ ਲਗਾਤਾਰ ਪ੍ਰਯਾਸ ਕਰਨਗੇ ਔਰ ਉਹਨਾਂ ਦੀ ਕੋਸ਼ਿਸ਼ ਹੋਏਗੀ ਕਿ ਆ ਰਹੀਆਂ ਲੋਕ ਸਭਾ ਚੋਣਾਂ ਦੇ ਵਿੱਚ ਜਿਹੜਾ ਵਾ ਮਸੀਹ ਭਾਈਚਾਰੇ ਨੂੰ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਮੋੜਨ। ਗੱਲਬਾਤ ਦਾ ਵੱਖ-ਵੱਖ ਸਿਆਸੀ ਲੀਡਰਾਂ ਦੇ ਨਾਲ ਸਾਡਾ ਸਿਲਸਿਲਾ ਇਦਾਂ ਹੀ ਜਾਰੀ ਰਹੇਗਾ। ਤੁਸੀਂ ਲਗਾਤਾਰ ਜੁੜੇ ਰਹੋ ਆਪਣੇ ਇਸ news channel Express news net ਦੇ ਨਾਲ। ਮੈਂ ਕੈਮਰਾਮੈਨ ਰੋਹਿਤ ਗੁਪਤਾ ਦੇ ਨਾਲ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਧੰਨਵਾਦ।